ਸਪੈਮ ਕਾਲ ਅਤੇ ਬਿਨਾਂ ਰਜਿਸਟ੍ਰੇਸ਼ਨ ਕਰਵਾਏ ਟੈਲੀਮਾਰਕੀਟਿੰਗ ਕੰਪਨੀਆਂ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਹੋਇਆਂ ਦੋ ਦਸ਼ਮਲਵ ਪੰਜ ਸੱਤ ਲੱਖ ਟੈਲੀਫੋਨ ਨੰਬਰ ਕੱਟ ਦਿੱਤੇ ਗਏ ਨੇ ਅਤੇ ਪੰਜਾਹ ਫਰਮਾਂ ਦੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਇਹ ਕਾਰਵਾਈ ਦੂਰ ਸੰਚਾਰ ਰੈਗੂਲੇਟਰੀ TRAI ਵੱਲੋਂ ਹਾਲ ਹੀ ਵਿੱਚ ਅਪਣਾਏ ਗਏ ਸਖਤ ਰਵੱਈਏ ਦੇ ਤਹਿਤ ਕੀਤੀ ਗਈ ਹੈ। ਸਪੈਮ ਕਾਲ ਅਤੇ ਬਿਨਾਂ ਰਜਿਸਟ੍ਰੇਸ਼ਨ ਕਰਵਾਏ ਟੈਲੀਮਾਰਕੀਟਿੰਗ ਕੰਪਨੀਆਂ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਹੋਇਆਂ ਦੋ ਦਸ਼ਮਲਵ ਪੰਜ ਸੱਤ ਲੱਖ ਟੈਲੀਫੋਨ ਨੰਬਰ ਕੱਟ ਦਿੱਤੇ ਗਏ ਨੇ ਅਤੇ ਪੰਜਾਹ ਫਰਮਾਂ ਦੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਇਹ ਕਾਰਵਾਈ ਦੂਰਸੰਚਾਰ ਰੈਗੂਲੇਟਰੀ TRAI ਵੱਲੋਂ ਹਾਲ ਹੀ ਵਿੱਚ ਅਪਣਾਏ ਗਏ ਸਖਤ ਰਵੱਈਏ ਦੇ ਤਹਿਤ ਕੀਤੀ ਗਈ ਹੈ। Telecom Regulatory Authority of India ਨੇ ਟੈਲੀਕਾਮ ਕੰਪਨੀਆਂ ਨੂੰ ਬਿਨਾਂ ਰਜਿਸਟ੍ਰੇਸ਼ਨ ਤੋਂ ਟੈਲੀਮਾਰਕੀਟਿੰਗ ਫਰਮਾਂ ਨੂੰ ਬਲੌਕ ਲਿਸਟ ਕਰਨ ਅਤੇ ਉਹਨਾਂ ਦੇ ਨੰਬਰ ਬਲੌਕ ਕਰਨ ਲਈ ਕਿਹਾ ਸੀ। TRAI ਨੇ ਮੰਗਲਵਾਰ ਨੂੰ ਜਾਰੀ ਇੱਕ ਬਿਆਨ 'ਚ ਕਿਹਾ ਹੈ ਕਿ ਉਸਨੇ ਫਰਜ਼ੀ ਕਾਲਾਂ 'ਚ ਕਾਫੀ ਵਾਧਾ ਦੇਖਿਆ ਹੈ। ਦੋ ਹਜ਼ਾਰ ਚੌਵੀ ਦੀ ਪਹਿਲੀ ਛਿਮਾਹੀ ਵਿੱਚ ਗੈਰ ਰਜਿਸਟਰਡ ਟੈਲੀਮਾਰਕੀਟਿੰਗ ਫਰਮਾਂ ਵਿਰੁੱਧ ਸੱਤ ਦਸ਼ਮਲਵ ਨੌਂ ਲੱਖ ਤੋਂ ਵੱਧ ਸ਼ਿਕਾਇਤਾਂ ਦਰਜ ਕੀਤੀਆਂ ਗਈਆਂ। TRAI ਨੇ ਕਿਹਾ ਕਿ ਇਸ ਨੂੰ ਰੋਕਣ ਲਈ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸਾਰੇ ਐਕਸੈਸ ਪ੍ਰਦਾਤਾਵਾਂ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਗਏ ਸਨ ਅਤੇ ਉਹਨਾਂ ਨੂੰ ਬਿਨਾਂ ਰਜਿਸਟ੍ਰੇਸ਼ਨ ਦੇ ਟੈਲੀਮਾਰਕੀਟਿੰਗ ਫਰਮਾਂ ਤੇ ਤੁਰੰਤ ਰੋਕ ਲਗਾਉਣ ਲਈ ਕਿਹਾ ਗਿਆ ਸੀ। TRAI ਨੇ ਕਿਹਾ ਕਿ ਇਹਨਾਂ ਨਿਰਦੇਸ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਟੈਲੀਕਾਮ ਕੰਪਨੀਆਂ ਨੇ ਫਰਜ਼ੀ ਕਾਲਾਂ ਲਈ ਦੂਰਸੰਚਾਰ ਸਾਧਨਾਂ ਦੀ ਦੁਰਵਰਤੋਂ ਦੇ ਖਿਲਾਫ ਸਖਤ ਕਦਮ ਚੁੱਕੇ ਨੇ। ਉਹਨਾਂ ਨੇ ਪੰਜਾਹ ਤੋਂ ਵੱਧ ਫਰਮਾਂ ਨੂੰ ਬਲੌਕ ਲਿਸਟ ਕੀਤਾ ਹੈ ਅਤੇ ਦੋ ਦਸ਼ਮਲਵ ਪੰਜ ਸੱਤ ਲੱਖ ਤੋਂ ਵੱਧ S I P D I D S mobile number telecom ਸਰੋਤਾਂ ਨੂੰ ਬਲੌਕ ਕੀਤਾ ਹੈ। ਇਹਨਾਂ ਕਦਮਾਂ ਨਾਲ ਜਾਅਲੀ ਕਾਲਾਂ ਨੂੰ ਘਟਾਉਣ ਅਤੇ ਉਪਭੋਗਤਾਵਾਂ ਨੂੰ ਰਾਹਤ ਪ੍ਰਦਾਨ ਕਰਨ ਦੀ ਉਮੀਦ ਹੈ। TRAI ਨੇ ਸਾਰੇ ਹਿੱਸੇਦਾਰਾਂ ਨੂੰ ਇੱਕ ਸਾਫ਼ ਅਤੇ ਵਧੇਰੇ ਕੁਸ਼ਲ ਟੈਲੀਕਾਮ ਇਕੋਸਿਸਟਮ ਵਿੱਚ ਯੋਗਦਾਨ ਪਾਉਣ ਦੀ ਅਪੀਲ ਕੀਤੀ ਹੈ। TRAI ਨੇ ਕਿਹਾ ਕਿ ਸਾਈਬਰ ਅਪਰਾਧ ਅਤੇ ਵਿੱਤੀ ਧੋਖਾਧੜੀ ਵਰਗੇ ਮਾਮਲਿਆਂ ਵਿੱਚ ਨਾਗਰਿਕਾਂ ਨੂੰ ਦੂਰਸੰਚਾਰ ਵਿਭਾਗ ਦੇ ਸੰਚਾਰ ਸਾਥੀ ਪਲੇਟਫਾਰਮ ਤੇ ਉਪਲਬਧ ਚਕਸ਼ੂ ਸਹੂਲਤ ਤੇ ਰਿਪੋਰਟ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ cyber crime helpline number ਉੱਨੀ ਤੀਹ ਜਾਂ ਅਧਿਕਾਰਤ ਵੈਬਸਾਈਟ ਤੇ ਜਾ ਕੇ ਵੀ ਅਜਿਹੀਆਂ ਸ਼ੱਕੀ ਕਾਲਾਂ ਬਾਰੇ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ।